ਜਿਹੜਾ ਤੁਹਾਨੂੰ ਕਿਹਾ ਸੀ ਵੀ ਮੰਗਲਵਾਰ ਵਾਲੇ ਦਿਨ ਸੱਤ ਲੌਂਗ ਤੇ ਇੱਕ ਮੇਖ ਆਪਾਂ ਇਹਨਾਂ ਦੇ ਵਿੱਚ ਪਾਈ ਆ, ਤੇ ਆਪਾਂ ਤਿੰਨ ਤਿਆਰ ਕਰਕੇ ਰੱਖ ਲਏ ਨੇ ਨਿੰਬੂ ਤੇ ਦੋ ਆਪਾਂ ਨੇ ਬੰਨ੍ਹ ਕੇ ਰੱਖ ਲਏ ਨੇ। ਤੇ ਬਾਕੀ ਆਪਣੇ ਕੋਲੇ ਥੋੜ੍ਹਾ ਜਿਹਾ ਉਹ ਹੋ ਗਿਆ, ਆਪਣੇ ਗੇਟ ਜ਼ਿਆਦਾ ਨੇ। ਤਿੰਨ, ਇੱਕ, ਦੋ, ਤਿੰਨ, ਤਿੰਨ ਥੱਲੇ ਗੇਟ ਨੇ, ਤਿੰਨ ਉੱਪਰ ਨੇ, ਉਹਦੇ ਕਰਕੇ ਆਪਾਂ ਨੂੰ ਛੇ ਨਿੰਬੂ ਬੰਨ੍ਹਣੇ ਪੈਣੇ ਨੇ। ਤੇ ਇਹ ਮੈਂ ਤੁਹਾਨੂੰ ਦਿਖਾ ਵੀ ਦਿੰਦੀ, ਜਿਵੇਂ ਇਸ ਤਰ੍ਹਾਂ ਆਹ ਗੇਟ ਆਪਣਾ ਇੱਧਰ ਆਪਣਾ ਲੌਬੀ ਦਾ ਹੋ ਗਿਆ ਤੇ ਇੱਧਰ ਡਰਾਇੰਗ ਰੂਮ ਦਾ ਹੋ ਗਿਆ ਜਿਹੜਾ ਬਾਹਰੋਂ ਆਉਂਦੇ ਹੁੰਦੇ ਨੇ, ਤੇ ਇੱਕ ਗੇਟ ਆਪਣਾ ਇੱਧਰੋਂ ਵੀ ਆਹ ਬਾਹਰੋਂ ਆਉਂਦਾ ਵਾ ਬਾਲਕੋਨੀ ਜਿਹੀ 'ਚੋਂ, ਇਹ ਵੀ ਆਪਣਾ ਐਵੇਂ ਉੱਪਰ ਨੇ। ਇਹਦੇ ਕਰਕੇ ਆਪਾਂ ਨੂੰ ਜ਼ਿਆਦਾ ਥੋੜ੍ਹੇ ਜਿਹੇ ਨਿੰਬੂਆਂ ਦੀ ਜ਼ਰੂਰਤ। ਤੁਹਾਡੇ ਵੀ ਇੱਕ, ਤੁਸੀਂ ਵੀ ਇੱਕਣੇ ਕਰਿਓ। ਇਹ ਆਪਾਂ ਨਿੰਬੂ ਬੰਨ੍ਹ ਲਏ ਨੇ ਤੇ ਇਹਦੇ ਵਿੱਚ ਆਪਾਂ ਨੇ ਜਿਹੜੀ ਸੀਗੀ ਉਹ ਮੇਖ ਪਾਤੀ ਆ। ਆਹ ਤੁਹਾਨੂੰ ਦੀਂਹਦੀ ਹੋਊ ਥੋੜ੍ਹੀ ਜਿਹੀ ਮੇਖ ਆ ਤੇ ਆਪਾਂ ਸੱਤ ਸੱਤ ਨਿੰਬੂ ਲਾਤੇ ਨੇ। ਤੇ ਬਸ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਹਲਦੀ ਆਏ। ਤੇ ਟਾਈਮ ਇਹਦਾ 6:15 ਵਜੇ। ਜੇ ਐਸ ਮੰਗਲਵਾਰ ਨੂੰ ਜੀ ਤਾਂ ਨਹੀਂ ਬੰਨ੍ਹ ਹੋਊ ਤਾਂ ਅਗਲੇ ਮੰਗਲਵਾਰ ਨੂੰ ਵੀ ਬੰਨ੍ਹ ਸਕਦੇ ਹੋ, ਕੋਈ ਗੱਲ ਨਹੀਂ। ਜਾਣੀ ਜ਼ਰੂਰੀ ਹੈ ਇਹ, ਜਿਹੜਾ ਘਰ ਦੇ ਵਿੱਚ ਨਕਾਰਾਤਮਕ ਚੀਜ਼ਾਂ ਹੁੰਦੀਆਂ ਨੇ ਬਾਹਰ ਨਿਕਲ ਜਾਂਦੀਆਂ ਨੇ, ਜਿਹੜੀ ਬਾਹਰੋਂ ਅੰਦਰ ਚੀਜ਼ ਐਂਟਰੀ ਨਹੀਂ ਕਰਦੀ। ਜੇ ਆਊਗੀ 100 ਕਿਲੋਮੀਟਰ ਦੇ ਰਫ਼ਤਾਰ ਨਾਲ ਤਾਂ ਜਾਊਗੀ 1000 ਕਿਲੋਮੀਟਰ ਦੇ ਰਫ਼ਤਾਰ ਨਾਲ। ਇਹ ਕਿਸੇ ਦਾ ਬੁਰਾ ਨਹੀਂ, ਦੇਖੋ ਆਪਾਂ ਆਪਦਾ ਭਲਾ ਕਰ ਰਹੇ ਹਾਂ, ਆਪਦਾ ਭਲਾ ਤਾਂ ਜ਼ਰੂਰੀ ਕਰਨਾ ਚਾਹੀਦਾ ਨਾ।